ਤੇ ਹਾਂਜੀ, ਲਓ ਜੀ, ਆਪਣਾ ਅੱਜ ਹੋ ਗਿਆ ਆ ਖਾਣੇ ਦਾ ਟਾਈਮ, ਟਾਈਮ ਹੋ ਗਿਆ ਚਾਰ ਵੱਜ ਗਿਆ। ਪਰ ਅਸਲ ਤੁਹਾਨੂੰ ਆਹ ਗੱਲ ਦੱਸ ਦਈਏ, ਅਸੀਂ ਅੱਜ ਸੀਗੇ ਬਾਰਡਰ ਤੇ, ਅ, ਪਿੰਡਾਂ ਦੇ ਵਿੱਚ ਵੀ ਦੇਖਦੇ ਸੀਗੇ ਵਾਕਈ ਪਿੰਡਾਂ ਦੇ ਵਿੱਚ ਜੰਗ ਦਾ ਮਾਹੌਲ ਕੀ ਆ। ਤੇ ਮੈਂ ਕਿਹਾ ਵੀ ਜਦੋਂ ਹੁਣ ਖਾਣ ਦੀ ਵਾਰੀ ਆਉਂਦੀ, ਮੈਂ ਕਿਹਾ ਤੁਹਾਡੇ ਨਾਲ ਵਲੌਗ ਜ਼ਰੂਰ ਸਾਂਝਾ ਕਰਨੀ। ਉਧਰ ਆਪਣੇ ਗੁਰਦਿਆਲ ਭਾਜੀ ਪ੍ਰਸ਼ਾਦਾ ਛਕ ਰਹੇ ਨੇ ਤੇ ਇਧਰ ਵਾਰੀ ਹੁਣ ਆਪਣੀ ਆ। ਤੇ ਇਧਰ ਬਾਈ ਹੁਣੀ ਨੇ। ਬਾਈ, ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਵਧੀਆ ਜੀ।
ਤੇ ਇਹ ਖੇਮਕਰਨ ਏਰੀਆ ਆ ਇਹ, ਤੇ ਮਤਲਬ ਵੀ ਬਾਰਡਰ ਦੇ ਬਿਲਕੁਲ ਨਾਲ। ਬਾਈ, ਕਿੰਨੇ ਕਿਲੋਮੀਟਰ ਬਾਰਡਰ ਹੈ ਇੱਥੋਂ ਤੁਹਾਡਾ?
ਤਿੰਨ ਕਿਲੋਮੀਟਰ ਜੀ।
ਤਿੰਨ ਕਿਲੋਮੀਟਰ ਦੂਰ ਬਾਰਡਰ ਆ। ਇੱਥੇ ਬੜੀਆਂ ਅਫਵਾਹਾਂ ਉੱਡੀਆਂ ਨੇ ਬੜੇ ਦਿਨਾਂ ਦੀਆਂ, ਅੱਜ ਭਲਕਦੀਆਂ ਨਾ, ਤਾਂ ਦੇਖਣਾ ਵੀ ਉਹ ਅਸਲ ਹਕੀਕਤ ਕੀ ਆ। ਅੱਜ ਮੈਂ ਤੁਹਾਨੂੰ ਦੱਸਾਂਗੇ, ਨਾਲੇ ਇੱਕ ਪੁਰਾਣਾ ਸਟੇਸ਼ਨ ਦਿਖਾਉਣਾ ਤੁਹਾਨੂੰ, ਜਿੱਥੇ ਲਾਹੌਰ ਤੋਂ ਸਿੱਧੀ ਟ੍ਰੇਨ ਜਾਂਦੀ ਹੁੰਦੀ ਸੀਗੀ। ਤੇ ਹੁਣ ਬਸ ਪ੍ਰਸ਼ਾਦਾ ਛਕ ਕੇ ਤੋਂ ਚੱਲਦੇ ਆ ਸਿੱਧਾ ਲਾਹੌਰ ਵਾਲੇ ਪਾਸੇ ਨੂੰ। ਤੇ ਲਓ ਜੀ, ਇਹ ਆ ਜੀ ਆਖਰੀ ਸਟੇਸ਼ਨ ਪੰਜਾਬ ਦਾ। ਜਿਹੜਾ ਆਹ ਰੋਡ ਸੀਗਾ, ਇਹ ਲਾਹੌਰ ਨੂੰ ਜਾਂਦਾ ਸੀ। ਇਹ ਰੇਲਵੇ ਲਾਈਨ ਸੀ ਜਿਹੜੀ ਲਾਹੌਰ ਜਾਂਦੀ ਸੀ ਇੱਕ ਟਾਈਮ ਤੇ। ਤੇ ਜਦੋਂ ਪਾਕਿਸਤਾਨ ਦੀ ਇੰਡੀਆ ਨਾਲ ਪਹਿਲਾਂ ਜੰਗਾਂ ਹੋਈਆਂ ਨੇ, ਉਸ ਤੋਂ ਬਾਅਦ ਇਹਨੂੰ ਬੰਦ ਕਰ ਦਿੱਤਾ ਗਿਆ। ਤੇ ਤੁਹਾਨੂੰ ਇੱਧਰ ਦਿਖਾਉਂਦੇ ਆ, ਤੇ ਇੱਧਰ ਪੁਰਾਣੀਆਂ ਬਿਲਡਿੰਗਾਂ ਬਣੀਆਂ ਹੋਈਆਂ। ਕਿਸੇ ਟਾਈਮ ਇੱਥੇ ਕਿੰਨਾ ਰਸ਼ ਪੈਂਦਾ ਹੋਣਾ ਸੀ, ਅੱਜ ਬਿਲਕੁਲ ਖਾਲੀ ਬਿਆਬਾਨ ਹੋਇਆ ਪਿਆ ਆ। ਤੇ ਆਹ ਲਾਈਨ ਵੀ ਲ- ਲਗਭਗ ਸੁੰਨੀ ਹੋਈ ਪਈ ਆ। ਸਿਰਫ ਇੱਥੋਂ ਟ੍ਰੇਨ ਆ ਕੇ ਮੁੜ ਜਾਂਦੀ ਆ। ਟ੍ਰੇਨ ਇਸ ਤੋਂ ਆ ਰੇਲਵੇ ਸਟੇਸ਼ਨ ਤੋਂ ਟ੍ਰੇਨ ਜਿਹੜੀ ਹੈਗੀ ਉਹ ਅੱਗੇ ਨਹੀਂ ਜਾਂਦੀ। ਤੇ ਇੱਥੋਂ ਸਿਰਫ ਲੋਕਲ ਸਵਾਰੀਆਂ ਇੱਥੇ ਤੱਕ ਆਉਂਦੀਆਂ ਨੇ ਤੇ ਇੱਥੋਂ ਚਲੇ ਜਾਂਦੇ। ਕਿ ਇੱਕ ਟਾਈਮ ਇੱਥੇ ਤੁਸੀਂ ਹਿਸਾਬ ਲਾ ਲਓ ਵੀ ਲਾਹੌਰ ਤੱਕ ਟ੍ਰੇਨ ਜਾਣੀ ਕਿੱਡੀ ਵੱਡੀ ਗੱਲ ਹੁੰਦੀ ਸੀਗੀ। ਤੇ ਇੱਥੇ ਸਿਰਫ ਬੰਦਾ ਥੋੜੀ ਦੇਰ ਲਈ ਇੱਥੋਂ ਟਿਕਟਾਂ ਟੂਟਾਂ ਕਟਵਾਉਂਦਾ, ਜਿਹੜਾ ਲੋਕਲ ਟਿਕਟਾਂ ਦੀਆਂ ਹੁੰਦੀਆਂ। ਤੇ ਕਾਫੀ ਵਧੀਆ ਸੀਗਾ ਰੇਲਵੇ ਸਟੇਸ਼ਨ ਇਹ, ਪਰ ਲਾਸਟ ਸਟੇਸ਼ਨ ਕਹਿ ਸਕਦੇ ਹਾਂ ਇਹਨੂੰ ਅਸੀਂ ਪੰਜਾਬ ਦਾ। ਇਹ ਖੇਮਕਰਨ ਆ। ਤੇ ਸਾਨੂੰ ਰੇਲਵੇ ਸਟੇਸ਼ਨ ਦਿਖਾ ਦਿੰਦੇ ਆ, ਥੋੜਾ ਜਿਹਾ ਝਲਕੀ ਦਿਖਾਉਂਦੇ ਰੇਲਵੇ ਸਟੇਸ਼ਨ ਕਿਵੇਂ ਦਾ ਆ। ਆਹ ਦੇਖੋ ਜੀ ਤੁਸੀਂ, ਆਹ ਆ ਜੀ ਬਿਲਡਿੰਗ ਇਹਦੀ ਖੇਮਕਰਨ ਦੀ। ਤੇ ਆਹ ਜਿਹੜੀਆਂ ਇੱਧਰ ਕੁਰਸੀਆਂ ਲੱਗੀਆਂ ਹੋਈਆਂ, ਪੁਰਾਣੇ ਸਮੇਂ ਦੀਆਂ ਬਣੀਆਂ ਪਈਆਂ ਨੇ। ਜਿਸ ਟਾਈਮ ਇਹ ਲਾਹੌਰ ਨੂੰ ਟ੍ਰੇਨ ਜਾਂਦੀ ਸੀ ਨਾ, ਉਦੋਂ ਦੀ ਆ ਇਹ। ਤੇ ਆਹ ਮਾਸਟਰ ਦਾ ਸਟੇਸ਼ਨ, ਮਾਸਟਰ ਦਾ ਰੂਮ ਆ ਇਹ। ਤੇ ਆਹ ਉਦੋਂ ਦੀਆਂ ਬਣੀਆਂ ਹੋਈਆਂ ਨੇ ਜ- ਜਦੋਂ ਪਾਕਿਸਤਾਨ ਨੂੰ ਦੇ ਟਾਈਮ ਦੀਆਂ ਸੀਗੀਆਂ। ਆਹ ਸਾਰੀ ਬਿਲਡਿੰਗ ਉਦੋਂ ਦੀ ਸਾਰੀ ਹੈ ਇਹ। ਕਿਆ ਬਾਤ ਹੈ, ਆਹ ਦੇਖ ਸਕਦੇ ਹੋ ਤੁਸੀਂ। ਪਰ ਇੱਥੇ ਜਿਹੜੇ ਲਾਹੌਰ ਵਾਲੇ ਜਾਂ ਕੋਈ ਇਹ, ਅ, ਉਹ ਸਾਰੇ ਉਹਦੇ ਜਿਹੜੇ ਬੋਰਡ ਬੂਰਡ ਸੀ ਉਹ ਹਟਾਤੇ ਆ ਵੈਸੇ। ਸਿਰਫ ਇੱਥੇ ਜਿਹੜੀਆਂ ਲੋਕਲ ਗੱਡੀਆਂ ਜਾਂਦੀਆਂ ਨੇ, ਉਹਨਾਂ ਦੇ ਨਾਮ ਲਿਖੇ ਹੋਏ ਨੇ। ਆਹ ਦੇਖ ਸਕਦੇ ਹੋ ਤੁਸੀਂ। ਪਹਿਲਾਂ ਇੱਥੇ ਉਹ ਲੱਗੇ ਹੁੰਦੇ ਸੀ ਤੇ ਆਹ ਲੱਕੜ ਦੇ ਬਣੇ ਹੋਏ ਆ ਬੈਂਚ ਸਾਰੇ ਜਿਹੜੇ ਆ।
ਕਿਉਂ ਗੁਰਦਿਆਲ ਜੀ?
ਜੀ ਸਰ।
ਮੈਂ ਕਿਹਾ ਉਦੋਂ ਦੇ ਬਣੇ ਹੋਏ ਆ ਨਾ ਲੱਕੜ ਦੇ ਬੈਂਚ।
ਉਹ ਆਪ ਉਸੇ ਟਾਈਮ ਦੇ ਸਾਰਾ ਕੁਛ।
ਉਸੇ ਟਾਈਮ ਦੇ ਆ ਨਾ।
ਬਿਲਕੁਲ।
ਤੇ ਆਹ ਹੁੰਦੀ ਆ ਜੀ ਜਿੱਥੇ ਖਿੜਕੀ, ਜਿਸ ਟਾਈਮ ਇੱਥੇ ਕੋਈ ਲਾਹੌਰ ਵਾਸਤੇ ਟਿਕਟ ਲੈਂਦਾ ਹੋਣਾ ਕੋਈ, ਹੈ ਨਾ, ਵੀ ਲਾਹੌਰ ਜਾਣਾ ਭਾਈ।
ਹੂੰ।
ਪਰ ਇੱਥੇ ਅੱਗੇ ਇੱਥੇ ਲਿਖਿਆ ਹੁੰਦਾ ਸੀ, ਉਹ ਕੱਟ ਦਿੱਤਾ ਮੈਨੂੰ ਲੱਗਦਾ। ਇੱਥੇ ਸੀਗਾ ਲਿਖਿਆ ਉਹ ਲਾਹੌਰ ਵਾਸਤੇ ਜਿਹੜੀ ਟਿਕਟ ਦਾ ਰੇਟ ਰੂਟ ਸੀਗਾ, ਤੇ ਉਹ ਹੁਣ ਕੱਟ ਕੇ ਹੁਣ ਬਸ ਜਿਹੜੀ ਆ ਬਾਕੀ ਕਿਰਾਇਆ ਰਹਿ ਗਿਆ ਬਸ ਜਿਹੜਾ ਲਿਖਿਆ ਹੋਇਆ ਆ।
ਸਹੀ।
ਤੇ ਅਸੀਂ ਸਰਵੇ ਸੀਗੇ ਬਾਰਡਰ ਤੇ ਸ਼ੂਟ ਕਰ ਰਹੇ ਸੀ, ਅਸੀਂ ਸੋਚਿਆ ਵੀ ਤੁਹਾਨੂੰ ਇੱਕ ਆਖਰੀ ਸਟੇਸ਼ਨ ਵੀ ਦਿਖਾ ਦਈਏ ਅਸੀਂ। ਆਹ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੀ ਬਿਲਡਿੰਗ ਹੈ ਇਹ। ਗੁਰਦਿਆਲ ਜੀ, ਪਤਾ ਕੁਛ ਇਸ ਬਾਰੇ?
ਇੱਕ ਚੀਜ਼ ਹੈਗੀ ਭਾਜੀ, ਇਹ ਸਟੇਸ਼ਨ ਜਿਹੜਾ ਇਹ ਬਣਿਆ ਨਾ ਜੀ, ਇਹ ਸਟੇਸ਼ਨ ਬਣਿਆ ਵਾ ਭਾਰਤ ਪਾਕਿਸਤਾਨ ਦੇ ਵੰਡ ਤੋਂ ਵੀ ਪਹਿਲਾਂ ਦਾ।
ਹਾਂਜੀ, ਪਹਿਲਾਂ ਦਾ
ਅੱਜ ਵੀ ਬਿਲਡਿੰਗ ਉਸੇ ਤਰ੍ਹਾਂ ਦੀ ਹੈ। ਇਹ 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 ਚੀਜ਼ ਨੂੰ ਮੰਨਣਾ ਪਊਗਾ, ਹੈ ਨਾ?
ਉਸੇ ਤਰ੍ਹਾਂ ਦੀ। ਬਿਲਕੁਲ ਬਿਲਕੁਲ ਬਿਲਕੁਲ
ਤੇ
ਸਹੀ ਗੱਲ।
ਸਾਂਝਾ ਹੀ ਕੋਈ ਸਾਡੀਆਂ ਹੈ।
ਸਾਂਝਾ ਸੀ ਬਿਲਕੁਲ, ਯਾਦਾਂ ਸੀ।
ਇੱਕ ਇੱਕ ਮੈਨੂੰ ਇੱਕ ਮੈਨੂੰ ਗਾਣੇ ਦੇ ਬੋਲ ਬੜੇ ਸੋਹਣੇ ਯਾਦ ਆ ਰਹੇ, ਉਹ ਹਰਦੀਪ ਗਿੱਲ ਜੀ ਨੇ ਗਾਇਆ ਸੀਗਾ। ਉਹ ਕਹਿੰਦਾ, ਹੋਵੇ ਨਾ ਦੀਵਾਰ ਕੋਈ ਗੱਡੀ ਜਾਵੇ ਸ਼ੂਕ ਦੀ, ਵੇਚ ਦੀਏ ਤੋਪਾਂ ਲੋੜ ਪਵੇ ਨਾ ਬੰਦੂਕ ਦੀ।
ਹੂੰ ਹਾਂ, ਬੰਦੂਕ ਦੀ, ਕਿਆ ਬਾਤ ਹੈ।
ਹਾਂਜੀ। ਤੇ ਅਹ ਕਰੀ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਕਿੰਨਾ ਸੋਹਣਾ ਗਾਣਾ ਸੀ।
ਦਿੱਲੀ ਤੇ ਲਾਹੌਰ, ਸਹੀ ਗੱਲ ਆ।
ਤੇ ਅੱਜ ਜਿਹੜਾ ਮਾਹੌਲ ਬਣਿਆ ਵਾ ਬਹੁਤ ਖਤਰਨਾਕ ਹਾਂ, ਖਾਲੀ ਪਈ
ਇੱਕ ਤਾਂ ਜੰਗ ਦਾ ਮਾਹੌਲ ਬਣ ਗਿਆ, ਉੱਤੋਂ ਆ ਸਟੇਸ਼ਨ ਜਿਹੜੇ ਖਾਲੀ ਪਏ ਨੇ, ਹਨਾ, ਤੇ ਬਸ ਕੋਈ ਹੱਲ ਨਹੀਂ।
ਜੀ।
ਤੇ ਆਹ ਜਿਹੜੀਆਂ ਇੱਧਰ ਬਿਲਡਿੰਗਾਂ ਬਣੀਆਂ ਕਿ ਇਸ ਟਾਈਮ ਬਾਈ ਇੱਥੇ ਕਿੰਨੇ ਲੋਕ ਰਹਿੰਦੇ ਹੋਣੇ ਆ, ਹਨਾ?
ਹਾਂ।
ਇੱਥੇ ਕੋਈ ਇੱਥੇ ਆਪਣਾ ਗੈਸਟ ਰੂਮ ਹੁੰਦਾ ਹੋਣਾ ਆ, ਕੋਈ ਹੋਰ ਚੀਜ਼ ਕਿਵੇਂ ਹੁੰਦੀ ਹੋਣੀ ਆ।
ਹੂੰ।
ਅੱਜ ਬਿਲਕੁਲ ਇਹ ਖੰਡਰ ਹੋ ਚੁੱਕੇ ਨੇ। ਤੇ ਚਲੋ ਬਸ ਸਮੇਂ ਦੇ ਨਾਲ ਇਹ ਚੀਜ਼ਾਂ ਹੁਣ ਹੈਗੀਆਂ ਨੇ। ਤੇ ਆਇਆ ਜੀ ਆਖਰੀ ਸਟੇਸ਼ਨ ਖੇਮਕਰਨ ਦਾ,
ਦਿੱਲੀ ਤੇ ਲਾਹੌਰ ਦਾ ਕਹਿ ਦੋ।
ਹਾਂ ਮਤਲਬ ਦਿੱਲੀ ਤੇ ਲਾਹੌਰ ਵਾਲਾ, ਸਹੀ ਗੱਲ, ਆਖਰੀ ਮੇਲ ਸੀ ਜਿਹੜਾ ਇਹ ਲਾਹੌਰ ਨੂੰ ਜੋੜਦਾ ਸੀਗਾ। ਇੱਕ ਇਹ ਰੇਲਵੇ ਲਾਈਨ ਸਟੇਸ਼ਨ ਆਖਰੀ ਹੈ ਤੇ ਇੱਕ ਹੈਗਾ ਆ ਅਟਾਰੀ ਜਿਹੜੀ ਆਖਰੀ ਸਟੇਸ਼ਨ ਆ। ਕਿਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਕਿਵੇਂ ਦਾ ਉਹ ਸਟੇਸ਼ਨ ਹੈਗਾ ਤੇ ਕਿਸ ਤਰੀਕੇ ਨਾਲ ਆ। ਪਰ ਇਹ ਕਿਤੇ ਨਾ ਕਿਤੇ ਸਾਡੀਆਂ ਸਿਆਸਤਾਂ ਨੇ ਸਾਨੂੰ ਲਾਹੌਰ ਤੋਂ ਵੀ ਦੂਰ ਕਰਤਾ ਤੇ ਸਾਡੇ ਜਿਹੜੇ ਬਾਬਾ ਨਨਕਾਣਾ ਸਾਹਿਬ ਦਾ, ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਸੀ, ਉਹ ਤੋਂ ਵੀ ਦੂਰ ਕਰਤਾ। ਤੇ ਸੋ ਚਲੋ ਅਸੀਂ ਉਮੀਦ ਕਰਦੇ ਹਾਂ ਵੀ ਜਿਹੜੀ ਇਹ ਜੰਗ ਆ ਹੁਣ ਇਸ ਟਾਈਮ ਲੱਗਣ ਦੀ ਆਸਾਰ ਉਹ ਨਾ ਲੱਗੇ, ਤੇ ਬਸ ਇਹੀ ਅਰਦਾਸ ਆ ਸਾਡੀ ਵੀ ਦੋਨਾਂ ਦੇਸ਼ਾਂ ਨੂੰ ਚੜ ਰੱਬ ਚੜ੍ਹਦੀ ਕਲਾ 'ਚ ਰੱਖੇ ਤੇ ਇੱਦਾਂ ਦੀਆਂ ਜੰਗਾਂ ਤੋਂ ਸਾਨੂੰ ਹਮੇਸ਼ਾ ਦੂਰ ਰੱਖੇ। Thank you so much. ਹਾਂਜੀ, ਜਿੱਥੇ ਅੱਜ ਦੇ ਟਾਈਮ 'ਚ ਕੁਝ ਲੋਕ ਹਿੰਦੂ ਮੁਸਲਿਮ ਦੀ ਗੱਲ ਕਰਦੇ ਆ, ਇੱਕ ਤੁਹਾਨੂੰ ਆ ਸਮਾਰਕ ਦਿਖਾ ਰਿਹਾ, ਅਬਦੁਲ ਹਮੀਦ ਸਮਾਰਕ। ਇਹ ਅਬਦੁਲ ਹਮੀਦ ਜਿਹੜੇ ਨੇ ਇਹ ਉਹ ਹੋਏ ਨੇ ਜਿਨ੍ਹਾਂ ਨੇ ਇੱਕ ਪੈਟਰਨ ਟੈਂਕ ਸੀਗੇ ਪਾਕਿਸਤਾਨ ਦੇ ਕੋਲ ਉਸ ਟਾਈਮ ਦੇ, ਉਹਨਾਂ ਦੇ ਵੀ ਇਸ ਬੰਦੇ ਨੇ ਮੂੰਹ ਮੋੜਤੇ ਸੀ। ਤੇ ਆਹ ਉਹ ਟੈਂਕ ਖੜਾ ਆ ਜਿਹੜਾ ਪੈਟਰਨ ਟੈਂਕ ਆ। ਤੇ ਇਹਦੀ ਖਾਸ ਗੱਲ ਸੀ ਵੀ ਇਹਦੇ ਉੱਤੇ ਸਾਰੇ ਰਬੜ ਚੜੀ ਹੁੰਦੀ ਸੀ ਤੇ ਜੇ ਕੋਈ ਬੰਬ ਮਾਰਦਾ ਸੀ ਨਾ, ਉਹ ਇਹਦੇ ਉੱਤੋਂ ਵੱਜ ਕੇ ਤੇ ਦੂਰ ਜਾ ਕੇ ਫਟਦਾ ਹੁੰਦਾ ਸੀ। ਤੇ ਬਾਕੀ ਸਾਰੀ ਗੱਲਬਾਤ ਬਾਈ ਹੁਣਾਂ ਨਾਲ ਕਰਦੇ ਆ, ਬਾਈ ਹੁਣਾਂ ਤੋਂ ਪੁੱਛਦੇ ਆ। ਤੇ ਆਹ ਸੀ ਉਹ ਪੈਟਰਨ ਟੈਂਕ। ਬਾਈ ਕੀ ਕਹਾਣੀ ਸੀ ਅਸਲ ਦੇ ਵਿੱਚ ਇਹ?
ਇਹ ਬਾਈ ਜੀ ਇਹ ਨਾ ਸਤਾਨਵੇਂ ਟੈਂਕਾਂ ਦਾ ਹਮਲਾ ਸੀਗਾ ਪਾਕਿਸਤਾਨ ਵੱਲੋਂ ਉੱਨੀ ਸੌ ਪੈਂਹਠ ਵਾਲੀ ਜੰਗ ਦੇ ਵਿੱਚ।
ਅੱਛਾ।
ਤੇ ਇਹ ਬਵੰਜਾ ਟੈਂਕ ਜਿਹੜੇ ਆ, ਇਹ ਪੈਟਰਨ ਟੈਂਕ ਸੀ ਜਿਹੜੇ ਅਮਰੀਕਾ ਵੱਲੋਂ ਸਪੈਸ਼ਲ ਤੌਰ ਤੇ ਤਿਆਰ ਕੀਤੇ ਗਏ ਸੀ, ਜਿਹਨੂੰ ਜਾਰਜ ਨਾਂ ਦੇ ਬੰਦੇ ਨੇ ਤਿਆਰ ਕੀਤਾ ਹੈ।
ਅੱਛਾ।
ਉਹ ਬੰਦੇ ਨੇ ਦਾਅਵਾ ਕੀਤਾ ਸੀ ਵੀ ਇਸ ਟੈਂਕ ਨੂੰ ਤੋੜਨ ਵਾਲਾ ਮਾਈ ਦਾ ਲਾਲ ਕੋਈ ਪੈਦਾ ਨਹੀਂ ਹੋਇਆ।
ਅੱਛਾ।
ਪਰ ਅਬਦੁਲ ਹਮੀਦ ਸਾਡੇ ਨੇ ਇੱਥੇ ਇਹਨਾਂ ਦੇ ਤੇਰਾਂ ਟੈਂਕ ਭੰਨੇ।
ਤੇਰਾਂ ਟੈਂਕ?
ਤੇਰਾਂ ਕਹਿੰਦਾ ਕੋਈ, ਪੰਦਰਾਂ ਕਹਿੰਦਾ ਕੋਈ, ਸੱਤ ਵੀ ਕਹਿੰਦਾ।
ਤੇ ਉਹਨਾਂ ਵਿੱਚੋਂ ਇਹ ਇੱਕ ਆ?
ਉਹਨਾਂ ਵਿੱਚੋਂ ਇੱਕ ਇਹ ਆ।
ਅੱਛਾ।
ਇੱਕ ਇਹਦਾ ਮਾਡਲ ਫਿਰੋਜ਼ਪੁਰ ਖੜਾ ਵਾ, ਇੱਕ ਮਾਡਲ ਇਹਦਾ ਅੰਮ੍ਰਿਤਸਰ ਖੜਾ ਵਾ। ਇਹ ਕਾਫੀ ਟੈਂਕ ਜਿਹੜੇ ਘੇਰਦੇ ਸੀ ਉਹਨਾਂ ਨੇ ਆਰਮੀ ਦੇ।
ਅੱਛਾ। ਅੱਛਾ।
ਬਾਅਦ ਚੋਂ ਸੰਧੀ ਹੋਈ, ਇਹ ਟੈਂਕ ਜਿਹੜੇ ਇੱਥੇ ਰਹਿ ਗਏ, ਉਹਨਾਂ ਦੇ ਨਾਂ ਕਿਸੇ ਨੇ ਖੜੇ ਛਰਪ ਜਾਂ ਮਾਰੇ ਨਹੀਂ ਖੜੇ।
ਅੱਛਾ।
ਤੇ ਜਾਰਜ ਜਿਹੜਾ ਜਿਹਨੇ ਤਿਆਰ ਕੀਤਾ ਸੀ ਨਾ ਜੀ, ਉਹ ਸੋਚਣ ਤੇ ਮਜਬੂਰ ਹੋ ਗਿਆ ਸੀਗਾ ਵੀ ਯਾਰ ਮੈਂ ਤੇ ਇੱਕ ਫੌਜ ਤਿਆਰ ਕਰਕੇ ਦਿੱਤੀ ਸੀ, ਪਰ ਇਹਨੂੰ ਤੋੜਨ ਵਾਲਾ ਵੀ ਕੋਈ ਪੈਦਾ ਹੋਇਆ ਸੀ।
ਹਾਂਜੀ, ਕੀ ਬਾਤ ਹੈ
ਇਹਦੇ ਵਿੱਚ ਮੇਨ ਚੀਜ਼ ਭਾਜੀ ਮੈਂ ਤੁਹਾਨੂੰ ਦਿਖਾਉਣਾ, ਥੋੜਾ ਨੇੜੇ ਕਰਕੇ ਦਿਖਾਇਓ।
ਜੀ।
ਆਹ ਦੇਖੋ, ਆਹ ਰਬੜ ਚੜੀ ਹੋਈ ਹੈ ਨਾ ਜੀ, ਇਹ ਹੁਣ ਸੜੀ ਹੋਈ ਹੈ ਬੰਮਾਂ ਦੇ ਨਾਲ।
ਰਬੜ, ਹਾਂਜੀ। ਹਾਂਜੀ।
ਇਹਦੇ ਲੂਜ਼ ਪੁਆਇੰਟ ਸੀ ਕੁਝ, ਜਿਸ ਤਰ੍ਹਾਂ ਨਾਲੀ ਹੋ ਗਈ ਲੋਹੇ ਦੀ ਜਾਂ ਜਿੱਥੇ ਡਰਾਈਵਰ ਬਹਿੰਦਾ ਸੀ, ਤੇ ਜਿੱਥੇ ਉਹ ਲੂਜ਼ ਪੁਆਇੰਟ ਤੇ ਜਦੋਂ ਵਾਰ ਹੁੰਦਾ ਸੀ ਨਾ ਜੀ, ਉਦੋਂ ਹੀ ਇਹ ਟੈਂਕ ਜਿਹੜਾ ਇਹ ਬਰਬਾਦ ਹੁੰਦਾ ਸੀ।
ਹਾਂ, ਹਾਂਜੀ,
ਨਹੀਂ ਤੇ ਇਹਦਾ ਟੈਂਕ ਨੂੰ ਬਰਬਾਦ ਕਰਨ ਵਾਲਾ ਕੋਈ ਪੈਦਾ ਨਹੀਂ ਸੀ ਹੋਇਆ।
ਅੱਛਾ, ਕੀ ਬਾਤ ਆ। ਦੇਖੋ ਤੁਸੀਂ ਵੀ ਇਹਦੇ ਵੀਲ ਆ ਸਾਰੇ ਇਹ ਰਬੜ ਹੈ ਨਾ ਉੱਪਰ ਫੜੀ ਹੋਈ।
ਸਾਰਿਆਂ ਦੇ ਉੱਪਰ ਰਬੜ ਚੜੀ ਹੋਈ ਸੀ।
ਕੀ ਬਾਤ ਹੈ। ਤੇ ਇਹ ਦੇਖ ਲਓ, ਸਾਰੀ ਇਹ ਜੰਗ ਦੇ ਵਿੱਚ ਇਹ ਤਹਿਸ ਨਹਿਸ ਹੋਈ ਸੀਗੀ ਇਹ। ਤੇ ਇਹ ਆ ਨਿਸ਼ਾਨੀ ਉਸ ਟਾਈਮ ਦੀ, ਜਿਹੜੇ ਅੱਜ ਟਾਈਮ ਦੇ ਟਾਈਮ ਦੇ ਵਿੱਚ ਹਿੰਦੂ ਮੁਸਲਮਾਨ ਕਰ ਰਹੇ ਆ ਬਈ।
ਹਾਂ, ਉਹ ਵੀਰ ਜੀ ਜ਼ਰੂਰ ਆਪਾਂ ਸੁਨੇਹਾ ਦੇਣਾ ਚਾਹਾਂਗੇ, ਜਿਹੜੇ ਲੋਕ ਕਹਿੰਦੇ ਨਾ ਵੀ ਹਿੰਦੁਸਤਾਨ ਜਿਹੜਾ ਇਕੱਲਾ ਹਿੰਦੂਆਂ ਦਾ ਸੀਗਾ, ਤੇ ਇਹ ਉਹਨਾਂ ਵਾਸਤੇ ਇੱਕ ਸਬਕ ਆ ਵੀ ਜੇ ਅਬਦੁਲ ਹਮੀਦ ਨਾ ਨਾ ਹੁੰਦਾ ਤੇ ਸ਼ਾਇਦ ਹੋ ਸਕਦਾ ਵੀ ਅਸੀਂ ਅੰਮ੍ਰਿਤਸਰ ਵੀ ਗਵਾ ਬੈਠੇ।
ਹਾਂ, ਹਾਂ, ਸਬਕ ਆ ਹਾਂ, ਬਿਲਕੁਲ। ਤੇ ਇਹ ਅਹ, ਖੇਮਕਰਨ ਦੇ ਵਿੱਚ ਹੋਇਆ ਸੀ ਇਹ।
ਇਹ ਇਹ ਗੇਮ ਕਰ ਸੈਕਟਰ ਜੀ, ਇਹ ਪਿੰਡ ਦਾ ਨਾਮ।
ਤੇ ਉਦੋਂ ਕਿੰਨੇ ਨੱਬੇ ਤੋਂ ਪਚਾਨਵੇਂ ਟੈਂਕ ਆਏ ਸੀਗੇ ਇੰਡੀਆ 'ਚ?
ਇਹ ਸਤਾਨਵੇਂ ਟੈਂਕਾਂ ਦਾ ਹਮਲਾ ਸੀ।
ਸਤਾਨਵੇਂ ਟੈਂਕਾਂ ਦਾ ਹਮਲਾ ਸੀ ਉੱਨੀ ਸੌ ਇਕਹੱਤਰ 'ਚ, ਪੈਂਹਠ ਦੇ ਵਿੱਚ।
ਹਾਂਜੀ, ਨਾ ਪੈਂਹਠ ਦਾ। ਹਾਂਜੀ
ਕਿਆ ਬਾਤ ਹੈ, ਉੱਨੀ ਸੌ ਪੈਂਹਠ ਦੇ ਵਿੱਚ ਸਤਾਨਵੇਂ ਟੈਂਕਾਂ ਦਾ ਹਮਲਾ ਕੋਈ ਛੋਟੀ ਮੋਟੀ ਗੱਲ ਨਹੀਂ ਵੀ।
ਜੀ
ਕਿਆ ਬਾਤ ਹੈ। ਤੇ ਆ ਉਸ ਅਹ, ਯੋਧੇ ਦੀ, ਅਬਦੁਲ ਹਮੀਦ ਦੀ ਇੱਕ ਇੱਕ ਕਹਿ ਸਕਦੇ ਆ ਦੇਖੀ ਇੱਕ ਮਿਸਾਲ ਦੀ ਮਿਸਾਲ ਆ ਬੰਦੇ ਦੀ ਜਿਹਨੇ ਜਿਹਨੇ ਇਹ ਚੀਜ਼ ਨੂੰ ਰੋਕਿਆ।
ਜੀ।
ਤੇ ਵਾਹ ਜੀ ਵਾਹ, ਕਿਆ ਬਾਤ ਹੈ।
ਇੱਥੇ ਖੁਦ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੀ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਪਹੁੰਚੇ ਸੀਗੇ।
ਅੱਛਾ।
ਅੱਠ ਤੇ ਨੌ ਆਪਣਾ ਸਤੰਬਰ ਨੂੰ ਇਹਨਾਂ ਦਾ ਹੁੰਦਾ ਵਾ, ਇੱਥੇ ਮੇਲਾ ਮਨਾਇਆ ਜਾਂਦਾ।
ਅੱਛਾ,
ਵੱਡੇ ਵੱਡੇ ਜਿਹੜੇ ਐਕਸ ਮੈਨ ਨੇ ਆਰਮੀ ਦੇ, ਉਹ ਆਉਂਦੇ ਆ ਇੱਥੇ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ।
ਜੀ
ਤੇ ਆ ਆ ਜੀ ਪੈਟਰਨ ਟੈਂਕ, ਉੱਨੀ ਸੌ ਪੈਂਹਠ ਇੰਡੋ ਪਾਕ ਵਾਰ ਦੇ ਵਿੱਚ ਹੋਇਆ ਸੀਗਾ। ਆਹ ਤੁਹਾਨੂੰ ਆ ਦਿਖਾ ਦਈਏ ਥੋੜੀ ਜੀ ਛੋਟੀ ਜੀ। ਇਹ U S general George S Patton ਨੇ ਬਣਾਇਆ ਸੀਗਾ ਇਹ ਆਪਣੇ ਨਾਂ ਤੇ। ਕਿਆ ਬਾਤ ਹੈ।
ਜੀ।
ਤੇ ਹਜੇ ਲੋਕ ਕਹਿ ਦਿੰਦੇ ਆ ਵੀ ਹਾਂ ਵੀ ਮ- ਹਿੰਦੂ, ਮੁਸਲਮਾਨ, ਸਿੱਖ, ਫਲਾਨਾ ਤਿਮਕੜਾ। ਵਾਹ ਜੀ ਵਾਹ, ਇੱਕ ਜੀਂਦੀ ਜਾਗਦੀ ਮਿਸਾਲ ਆ ਇਹ ਚੀਜ਼। ਤੇ ਆ ਸਾਰੇ ਦਾ ਸਾਰਾ ਦੇਖ ਸਕਦੇ ਹੋ ਤੁਸੀਂ, ਰਬੜ ਜਿਹੜੀ ਸੜੀ ਹੋਈ ਆ, ਇਹ ਉਸ ਟਾਈਮ ਜੰਗ ਦੇ ਵਿੱਚ ਛੜੀ ਅਹ ਸੜੀ ਸੀ ਜਦੋਂ ਇਹਨੂੰ ਨਸ਼ਟ ਕੀਤਾ ਗਿਆ ਸੀ। ਵਾਹ ਜੀ ਵਾਹ। ਤੇ ਸੋ ਇਹ ਸੀ ਸਾਡਾ ਅੱਜ ਦਾ ਵਲੌਗ। ਤੇ ਅਸੀਂ ਅੱਜ ਅੱਜ ਦਾ ਵਲੌਗ ਅਸੀਂ ਖਾਣੇ ਲਈ ਤਾਂ ਨਹੀਂ ਬਣਾਇਆ। ਅਸੀਂ ਇਸ ਵਾਰ ਸੀਗਾ ਵੀ ਚਲੋ ਜੰਗ ਦੇ ਅਹ, ਚੱਲਦੇ ਪਏ ਨੇ, ਅਹ, ਮਾਹੌਲ ਗਰਮ ਸੀ, ਇਸ ਕਰਕੇ ਅਸੀਂ ਸੋਚਿਆ ਵੀ ਅਸੀਂ ਇਹਨੂੰ ਕੁਛ ਬਾਰਡਰ ਦੇ ਏਰੀਆ ਸ਼ੂਟ ਕਰੀਏ ਜਿੱਥੇ ਪਤਾ ਲੱਗੇ ਵੀ ਅਸਲ 'ਚ ਵਿੱਚ ਕਹਾਣੀ ਕੀ ਆ ਤੇ ਕੀ ਕੁਛ ਸੀਗਾ। ਇਸ ਕਰਕੇ ਅਸੀਂ ਇੱਧਰਲੇ ਪਾਸੇ ਆਏ ਸੀਗੇ ਤੇ ਇੱਧਰ ਬਾਈ ਹੁਣਾਂ ਨੇ ਸਾਨੂੰ ਫਿਰ ਇਹ ਟੈਂਕ ਅਹ, ਦੇ ਦਰਸ਼ਨ ਕਰਵਾਏ ਅੱਜ। ਤੇ ਵਾਕਈ ਬਾਈ ਸਵਾਦ ਆ ਗਿਆ, ਅੱਜ ਪਤਾ ਲੱਗਾ ਵਾਕਈ ਵੀ ਹਰੇਕ ਮੁਸਲਮਾਨ ਪਾਕਿਸਤਾਨੀ ਨਹੀਂ ਹੁੰਦਾ
ਬਿਲਕੁਲ ਜੀ, ਬਿਲਕੁਲ।
ਤੇ ਨਾ ਹੀ ਹਰੇਕ ਮੁਸਲਮਾਨ ਅੱਤਵਾਦੀ ਹੁੰਦਾ ਆ।
ਅੱਤਵਾਦੀ ਹੈ ਬਿਲਕੁਲ।
ਠੀਕ ਆ, ਚਲੋ ਜੀ, thank you so much ਜੀ। ਵੀਡੀਓ ਸ਼ੇਅਰ ਚੰਗੀ ਲੱਗੀ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। Thank you ਜੀ।